Б lazımал longo бастер-келемән? पता नहीं मैं इतनी गोलियां चलन दि जी इतना गोली चली है तीन लोग दस सुखदेव सिंह कि सुखदेव सिंह इधर आया सड़क तो एक गंटे आले बने ਉਹ ਮਗਰ ਲੱਗੇ ਹੁੰਦਾ ਹੈ ਇਹ ਮੇਰਾ 12:00 ਵਜੇ ਦੀ ਗੱਲ ਆ ਕੋਈ ਕਾਰਨ ਪਤਾ ਲੱਗਾ ਇਸ ਚੀਜ਼ ਦਾ ਨਹੀਂ ਕਾਰਨ ਤਾਂ ਨਹੀਂ ਪਤਾ ਕਿੰਨੇ ਬੰਦੇ ਸੀ ਤਿੰਨ ਬੰਦੇ ਮੂਲ ਬਲੇਟੇ ਕਿ ਨਹੀਂ ਮੂਲ ਬਲੇਟੇ ਸੁਖਦੇਵ ਸਿੰਘ ਹੁਣ ਕਿੱਥੇ ਨੇ ਹੁਣ ਹਸਪਤਾਲ ਆ ਉਹਨਾਂ ਦੀ ਹਾਲਾਤ ਜਿਹੜੇ ਕਿਵੇਂ ਦੇ ਨੇ ਹੁਣ ਦੱਸਦੇ ਮੈਂ ਕੋਈ ਠੀਕ ਆ ਤਿੰਨ ਬੰਦੇ ਕਿੱਧਰੋਂ ਆਏ ਸੀ ਇਕਲਗੜ੍ਹੇ ਵਾਲੇ ਬੰਦੇ ਆਏ ਕੋਈ ਰੰਜਿਸ਼ ਕਰਾ ਤੀ ਪਈ ਸੀ ਨਹੀਂ ਪਤਾ ਨਹੀਂ ਕੋਈ ਕਹਿ ਦੇ ਸਕਦੇ ਕੀ ਮੰਗ ਕਰਦੇ ਹੁਣ ਚਾਹ ਇਨਸਾਫ ਮਿਲਣਾ ਚਾਹੀਦਾ ਪਿੰਡ ਨੂੰ ਠੀਕ ਹੈ ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ। ਕਸ਼ਮੀਰ ਸਿੰਘ ਜੀ ਕੀ ਲੱਗਦੇ ਸੀ ਤੁਹਾਡੇ ਸੁਖਦੇਵ ਸਿੰਘ? ਸਰਦੀਪ ਸਿੰਘ ਮੇਰਾ ਪੋਤਰਾ ਲੱਗਦਾ ਜੀ। ਕੀ ਗੱਲ ਹੋਈ ਆ ਜੀ? ਗੱਲ ਦਾ ਪਤਾ ਨਹੀਂ ਕੋਈ ਵੀ ਉਧਰੋਂ ਆਇਆ ਪਿੰਡਾਂ ਨੂੰ। ਉਹ ਮੱਖਣਵਾਲੀ ਆ ਲਾਗੇ ਪਿੰਡ ਵਾ। ਉਧਰੋਂ ਆਇਆ ਤੇ ਕੱਲਾ ਆਇਆ ਮੋਟਰਸਾਈਕਲ ਦੇ ਉੱਤੇ। ਤੇ ਉਧਰੋਂ ਖਖਾਲੇ ਰਾਤੋਂ ਆਏ ਆ। ਤਿੰਨ ਜਣੇ ਆ। ਤੇ ਉਹਨਾਂ ਤਿੰਨਾਂ ਦੇ ਕੋਲ ਪਿਸਤੌਲ ਆਇਆਂ ਦੋ ਦੋ ਹੱਥਾਂ ਦੇ ਵਿੱਚ ਆ। ਕੀ ਪਛਾਣ ਹੋ ਬਈ ਕੌਣ ਹੈਗੇ ਹੀ ਉਹ ਜਿਨ੍ਹਾਂ ਨੇ ਕੋਲ ਪਛਾਣ ਤੇ ਆਣ ਫੇ ਉਹਨੂੰ ਮੁੰਡੇ ਨੂੰ ਪਤਾ ਹੋਊਗੀ ਕੌਣ ਕੌਣ ਨਹੀਂ ਜਾਂ ਫੇ ਲਾਗੇ ਬੰਨੇ ਮਾੜੇ ਮੋਟੇ ਆਉਣਗੇ ਜਾਂ ਹੁਣ ਵੀਡੀਓ ਉਹ ਦੂਜੇ ਕੈਮਰਾ ਕੋਈ ਵੇਖਿਆ ਜਾਊ ਤੇ ਫੇ ਪਤਾ ਲੱਗੂਗਾ ਅਜੇ ਤੱਕ ਕੋਈ ਕੈਮਰੇ ਦੀ ਫੋਟੋ ਸਾਹਮਣੇ ਆਈ ਆ ਨਹੀਂ ਸਾਡੇ ਸਾਹਮਣੇ ਨਹੀਂ ਆਈ ਪੁਲਿਸ ਆਈ ਦੋ ਤਿੰਨ ਬੰਦੇ ਆਏ ਪੁਲਿਸ ਦੇ ਉਹਨਾਂ ਪਤਾ ਨਹੀਂ ਕੈਮਰਾ ਵੇਖਿਆ ਕਿ ਨਹੀਂ ਕੋਈ ਵਖਿਆ ਜੀ ਕੀ ਪੁਲਿਸ ਵਾਲੋ ਕੀ ਕਹਿਆ ਗਿਆ ਹੁਣ ਨਹੀਂ ਪੁਲਿਸ ਵਾਲੋਂ ਐ ਹੀ ਨਹੀਂ ਕੋਈ ਗੱਲਬਾਤ ਸੁਣੀ ਉੱਥੇ ਤੇ ਮੁਲਕ ਹੀ ਬਹੁਤ ਜ਼ਿਆਦਾ ਇਕੱਠਾ ਸਾਰਾ ਪਿੰਡ ਇਕੱਠਾ ਆਇਆ ਹਾਂ ਜਿੱਦ ਬੋਟਾਂ ਦੇ ਵਿੱਚ ਇਕੱਠੇ ਹੋਏ ਹੁੰਦੇ ਆ ਕਿੰਨੀਆਂ ਗੋਲੀਆਂ ਲਗੀਆਂ ਆ ਤੁਹਾਡੇ ਗੋਲ ਬੱਚੇ ਦੇ ਦੋ ਗੋਲੀਆਂ ਨਹੀਂ ਤਿੰਨ ਲਗੀਆਂ ਕਿੱਥੇ ਲਗੀਆਂ ਗੋਲੀਆਂ ਇੱਥੇ ਲਗੀਆਂ ਇੱਕ ਵਕੀਉਆਂ ਦੇ ਨਿਕਲ ਗਿਆ ਤੇ ਇੱਕ ਇੱਥੇ ਆ ਟੂਈ ਤੇ ਲੱਗੀ ਇੱਥੇ ਆਉ ਪਿੱਛਾ ਜੂ ਦੇਰਤਾ ਨਾ ਉਹਨੇ ਮੋਟਰਸਾਈਕਲ ਆਇਆ ਰੁਕ ਗਈ ਆ ਕੋਈ ਪ੍ਰਾਣੀ ਰੰਜਿਸ਼ ਆ ਜਿਸ ਦੇ ਕਾਰਨ ਗੋਲੀਆਂ ਚਲਾਈਆਂ ਗਈਆਂ ਨਹੀਂ ਵੀ ਸਰਪੰਚੀ ਦੇ ਕਾਰਨ ਕਿਤੇ ਚਲੀਆਂ ਗਈਆਂ ਸਰਪੰਚੀ ਦਾ ਕਰਕੇ ਚਲਾਈਆਂ ਗਈਆਂ ਹਾਂ ਉਹ ਦੱਸਿਆ ਇਹਦਾ ਪੈਸਾ ਦਾ ਲੈਣ ਦੇਣਾ ਹੈਗਾ ਸੀ ਨਹੀਂ ਪੈਸਾ ਦਾ ਕੋਈ ਲੈਣ ਦੇਣ ਨਹੀਂ ਕੋ ਦਾ ਪੈਸਾ ਦਾ ਕੋਈ ਲੈਣ ਦੇਣ ਨਹੀਂ ਨਾ ਕੋਈ ਪੈਸਾ ਦਾ ਲੈਣ ਦਾ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਵਾ ਤੁਹਾਨੂੰ ਮੈਂ ਨਹੀਂ ਉਹਨਾਂ ਦੀ ਗੱਲ ਸੁਣੀ ਉਹ ਤਾਂ ਮੈਂ ਵੀ ਮੁੜ ਕੇ ਆ ਗਿਆ ਜਦੋਂ ਮੁਲਖ ਜਿੱਦਾਂ ਤੁਹਾਨੂੰ ਪਤਾ ਮੇਲਾ ਲੱਗਾ ਹੁੰਦਾ ਇਦਾਂ ਮੇਲਾ ਲੱਗ ਗਿਆ ਕਮੇਂਟਿੰਗ ਸੁਖਦੇਵ ਸਿੰਘ ਐਸ ਵਕਤ ਕਿੱਥੇ ਹੈਗਾ ਹੱਥਪਚਾਲ ਆ ਜੀ ਅਲਾ ਚੱਲਦਾ ਪਿਆ ਤਾਂ ਹਾਂ ਅਲਾ ਚੱਲਦਾ ਪਿਆ ਬਾਹਰ ਖਤ ਹੈ ਖਤ ਇਹ ਤੋਂ ਪਤਾ ਨਹੀਂ ਅੰਦਰ ਲਾ ਕੇ ਬਾਹਰ ਆ ਗੋਲੀਆਂ ਆਂਦੇ ਆਵੇਂ ਫੋਨ ਕੰਡਦੇ ਆਂਦੇ ਕੱਢ ਦਿੱਤੀਆਂ ਬਚਾ ਹੋ ਗਿਆ ਬਚਾ ਗਿਆ ਹਾਂ ਠੀਕ ਹੈ ਜੀ ਜਿਹੜਾ ਹੈ ਮਨੁੱਖਾਂ ਪਹਿਲਾਂ ਹੀ ਗੋਲੀਆਂ ਚ ਲਈ ਕਿ ਕੀ ਕਹਿਣਾ ਤੁਸੀਂ ਇਹ ਸਾਨੂੰ ਅਜਿਹੀ ਇਨਫੋਰਮੇਸ਼ਨ ਆਈ ਸੀਗੀ ਕਿ ਸਰਦਾਰ ਸੁਖਦੇਵ ਸਿੰਘ ਨੇ ਇੱਥੇ ਤੇ ਮੋਬਾਈਲ ਦੇ ਕਿ ਉਹਨਾਂ ਨੂੰ ਕੋਈ ਮੋਟਰਸਾਈਕਲ ਸਵਾਰ ਆ ਕੇ ਤੇ ਉਹਨਾਂ ਦੇ ਉੱਤੇ ਉਹਨਾਂ ਨੇ ਲਪੂਰੀ ਚਾਹ ਉਹਨਾਂ ਨੂੰ ਹਸਪੀਟਲ ਫੋਰਟਿਸ ਜਿਹੜਾ ਐਡਮਿਟ ਕਰਾਇਆ ਗਿਆ ਤੇ ਇੱਥੇ ਉਹਨਾਂ ਦਾ ਟ੍ਰੀਟਮੈਂਟ ਗੋਲੀਆਂ ਦੇ ਇਥੇ ਮਤਲਬ ਕੁਝ ਖੋਲ ਮਿਲੇ ਨੇ ਪਰ ਇਹ ਐਗਜ਼ੈਕਟ ਕਲੀਅਰ ਨਹੀਂ ਹੋ ਰਿਹਾ ਕਿ ਕਿੰਨੀਆਂ ਚੱਲੀਆਂ ਕਿੰਨੀਆਂ ਉਹਨਾਂ ਦੇ ਲੱਗੀਆਂ ਕਿਉਂਕਿ ਉੱਥੇ ਜਾ ਕੇ ਪਤਾ ਲੱਗਣਾ ਅਸੀਂ ਜਾ ਰਹੇ ਹਾਂ ਦੱਸਿਆ ਯਾਰ ਇਹ ਤਿੰਨ ਗੋਲੀਆਂ ਜਿਹੜੀਆਂ ਉਹਨਾਂ ਦੇ ਲੱਗੀਆਂ ਦੋ ਪਿੱਠ ਤੇ ਇੱਕ ਲਾਤੇ ਲੱਗੀਆਂ ਇਹ ਅਜੇ ਮਤਲਬ ਕਲੀਅਰ ਨਹੀਂ ਹੈਗਾ ਜੀ ਕਿਸੇ ਨੂੰ ਵੀ ਕਲੀਅਰ ਹੈਗਾ ਕਥੀ ਦੋਸ਼ੀ ਕਿੰਨੇ ਪਾਈ ਗਈ ਇਹ ਮੋਟਰਸਾਈਕਲ ਸਵਾਰ ਸੀਗੇ ਤਿੰਨ ਕਿਹੜੀ ਸਾਈਡ ਤੋਂ ਆ ਰਹੇ ਸੀ ਪਤਾ ਨਹੀਂ ਇਹ ਕਲੀਅਰ ਕਰ ਰਹੇ ਹਾਂ ਜੀ ਸਾਰਾ ਕੈਮਰਾ ਫੁਟੇਜ ਕੋਈ ਮਿਲਦੀ ਹੈ ਇਸ ਦੀ ਕਰ ਰਹੇ ਹਾਂ ਜੀ ਜੇ ਸਪੌਟ ਤੇ ਖੜੇ ਸਾਰਾ ਕਰ ਦੱਸਿਆ ਜਾ ਰਹੇ ਜੀ ਪੈ ਕੀ ਕੋ ਰਜਿਸਟਰ ਮੈਂ ਦੱਸਿਆ ਜੀ ਜਿਹੜੇ ਸਪੌਟ ਤੇ ਖੜੇ ਆ ਸਾਰੀਆਂ ਚੀਜ਼ਾਂ ਮਤਲਬ ਵੈਰੀਫਿਕੇਸ਼ਨ ਹੋ ਰਹੀ ਹੈ ਉਹ ਸਾਰਾ ਕਰ ਰਹੇ ਸੀਸੀਟੀਵੀ ਫੁਟੇ ਸਾਹਮਣੇ ਸਾਰੀ ਚੈੱਕ ਕਰ ਰਹੇ ਹਾਂ ਜਿਹਦੇ ਵਿੱਚ دہشت ਦਾ ਮਾਹੌਲ ਬਣ ਗਿਆ ਕੀ ਕਰਾਂ ਤੁਹਾਡਾ ਨਹੀਂ ਨਹੀਂ ਕੋਈ ਗੱਲ ਨਹੀਂ ਅਸੀਂ ਇੱਥੇ ਖੜੇ ਆ ਜੀ ਕੋਈ ਪ੍ਰੋਬਲਮ ਨਹੀਂ ਹੈਗੀ ਕੋਈ ਦਿੱਕਤ ਨਹੀਂ ਆਈ ਕੋਈ ਸ਼ੂ ਠੀਕ ਹੈ